ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦਹੀਰਪੁਰੀਆ ਬਲੌਗ ਦੇ ਵਿੱਚ। ਤੇ ਅੱਜ ਦੀ ਨਵੀਂ ਸਵੇਰ, ਨਵੀਂ ਵੀਡੀਓ ਆਪਣੇ ਪਿੰਡ ਤੋਂ। ਧੁੰਦ ਦਾ ਪਸਾਰਾ ਜਿਹੜਾ ਚਾਰੇ ਪਾਸੇ ਪੈ ਚੁੱਕਿਆ ਮੇਰੇ ਵੀਰਿਓ, ਤੇ ਸੜਕਾਂ ਤੇ ਸੇਫਟੀ ਨਾਲ ਚੱਲੋ। ਜੇ ਤੁਹਾਨੂੰ ਜ਼ਿਆਦਾ ਹੀ ਜ਼ਰੂਰੀ ਹੈ ਤਾਂ ਘਰ ਤੋਂ ਨਿਕਲੋ, ਉਹ ਵੀ ਦਿਨੇ ਥੋੜਾ ਲੇਟ ਤੇ ਸ਼ਾਮੀ ਲੇਟ ਨਾ ਆਓ ਘਰੇ, ਜਲਦੀ ਘਰੇ ਆਓ, ਕਿਉਂਕਿ ਸ਼ਾਮ ਨੂੰ ਬਿਲਕੁਲ ਵੀ ਦਿਖਣਾ ਬੰਦ ਹੋ ਜਾਂਦਾ ਰੋਡ ਦੇ ਉੱਪਰ ਜਦੋਂ ਲਾਈਟਾਂ ਪੈਂਦੀਆਂ ਹੈ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਖਿਆਲ ਰੱਖੋ ਤੇ ਆਪਣੇ ਪਰਿਵਾਰ ਦੀ ਚਿੰਤਾ ਜ਼ਰੂਰ ਕਰੋ। ਅੱਜ ਦਾ ਬਲੌਗ ਲੈ ਕੇ ਆਪਾਂ ਆਏ ਹਾਂ ਆਪਣੇ ਪਿੰਡ ਤੋਂ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਹੈ ਦਿਨ ਐਤਵਾਰ, ਟਾਈਮ ਹੋ ਚੁੱਕਿਆ ਸਵੇਰ ਦੇ ਅੱਠ, ਤੇ ਵੀਡੀਓ ਆਪਾਂ ਬਣਾਤੀ ਖੇਤਾਂ ਤੋਂ ਸ਼ੁਰੂ। ਟੈਂ ਟੜੈਂ। ਦੇਖੋ ਵੀ ਮਾਹੌਲ ਪੂਰਾ ਰੰਗੀਨ ਹੈ। ਸ਼ਮਸ਼ਾਨ ਘਾਟਾਂ ਦੇ ਗੇੜੇ ਲੱਗੇ ਚੁੱਕੇ ਨੇ, ਮੱਥਾ ਟੇਕ ਕੇ ਲੰਘੀ ਦਾ ਇੱਥੋਂ ਜਾ ਵੀ ਲੰਘੀ ਦਾ। ਇੱਧਰ ਹਰਿਆਈ ਦਿਖ ਨਹੀਂ ਰਹੀ ਤੇ ਦੂਰ ਦੂਰ ਕੁਝ ਵੀ ਦਿਖ ਨਹੀਂ ਰਿਹਾ ਅੱਜ। ਸਿਰਫ ਮੇਰੇ ਹਿਸਾਬ ਨਾਲ ਪੰਜਾਹ ਮੀਟਰ ਦੀ ਦੂਰੀ ਤੱਕ ਹੀ ਸਾਨੂੰ ਦਿਖ ਰਿਹਾ, ਉਹਦੇ ਅੱਗੇ ਵਿਜ਼ੀਬਿਲਟੀ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਕਣਕਾਂ ਦੇ ਰੰਗ ਤੁਸੀਂ ਦੇਖ ਸਕਦੇ ਹੋ, ਦਿਖ ਹੀ ਰਹੀਆਂ, ਦਿਖ ਰਹੀਆਂ ਤਾਂ ਦੱਸ ਦਿਓ ਮੈਨੂੰ। ਜਾਨਵਰ ਵੀ ਸਵੇਰੇ ਸਵੇਰੇ ਚੀਂ ਚੀਂ ਟੈਂ ਟੈਂ ਪੌਂ ਪੌਂ ਕਰ ਰਹੇ। ਹੈਲੋ, ਕੀ ਹਾਲ ਚਾਲ ਹੈ ਮਿੱਤਰੋ? ਦੋਸਤੋ, ਟਾਵਰ ਦੇਖੋ, ਮੇਰੇ ਕੋਲੋਂ ਸਿਰਫ ਵੀਹ ਮੀਟਰ ਦੀ ਦੂਰੀ ਦਾ ਟਾਵਰ ਹੈ। ਟਾਵਰ ਦਾ ਉੱਪਰਲਾ ਪਾਸਾ ਦਿਖਦਾ ਹੀ ਨਹੀਂ। ਤਾਰਾਂ ਦਿਖਦੀਆਂ ਦਿਖਦੀਆਂ, ਟਾਵਰ ਪੂਰਾ ਨਹੀਂ ਦਿਖਦਾ ਹੈ ਨਾ ਸਿਰੇ ਤੱਕ, ਉਹ ਸਿਰੇ ਤੱਕ ਨਹੀਂ ਦਿਖਦਾ, ਥੋੜਾ ਜਿਹਾ ਦਿਖਦਾ। ਜਿਗਰੇ ਪਹਾੜਾਂ ਜਿੱਡੇ ਸੋਹਣੀਏ ਨੀ। ਧੁੰਦ ਨੂੰ ਲੈ ਕੇ ਕੁਝ ਚੀਜ਼ਾਂ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਕੱਲ ਵੀ ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ, ਹੈ ਨਾ, ਜਦੋਂ ਸਵੇਰੇ ਗਿਆ ਮੈਂ ਘਰ ਤੋਂ ਤਕਰੀਬਨ ਅੱਠ ਸਵਾ ਅੱਠ ਵਜੇ ਮੈਂ ਘਰ ਤੋਂ ਨਿਕਲਿਆ ਮੋਟਰਸਾਈਕਲ ਤੇ। ਉੱਤੇ ਚੰਡੀਗੜ੍ਹ ਤਕਰੀਬਨ ਪਚਵੰਜਾ ਕਿਲੋਮੀਟਰ ਪੈਂਦਾ ਮੈਨੂੰ ਘਰ ਤੋਂ, ਤੇ ਮੈਨੂੰ ਚੰਡੀਗੜ੍ਹ ਤੱਕ ਪਹੁੰਚਣ ਵਾਸਤੇ ਤਕਰੀਬਨ ਢਾਈ ਤੋਂ ਪੌਣੇ ਤਿੰਨ ਘੰਟੇ ਲੱਗ ਗਏ। ਮੋਟਰਸਾਈਕਲ ਦੇ ਉੱਪਰ ਬਿਲਕੁਲ ਵੀ ਦਿਖ ਨਹੀਂ ਰਿਹਾ ਸੀ, ਹੈਲਮਟ ਲਿਆ ਤਾਂ ਬਟ ਸ਼ੀਸ਼ਾ ਚੱਕਣਾ ਪਿਆ ਤੇ ਅੱਖਾਂ ਬਿਲਕੁਲ ਬੰਦ ਹੋਣ ਦੀ ਧੁੰਦ ਦੇ ਨਾਲ। ਮਤਲਬ ਅੱਗੇ ਵਾਲਾ ਮੈਨੂੰ ਬੰਦਾ ਦਿਖ ਨਹੀਂ ਰਿਹਾ ਸੀ ਤੇ ਪਿੱਛੋਂ ਪੂਰਾ ਸ਼ੀਸ਼ੇ ਵਿੱਚੋਂ ਵਿਜ਼ੀਬਿਲਟੀ ਫਾਰ ਕੇ ਖੇਤੋਂ ਨਹੀਂ ਹੋਈ ਸੀ। ਬੜਾ ਸੇਫਟੀ ਨਾਲ ਗਿਆ ਮੈਂ ਮੇਨ ਰੋਡ ਦੇ ਉੱਪਰ, ਪਰ ਮੇਰੇ ਮਗਰ ਗੱਡੀਆਂ ਵਾਲੇ ਵੀ ਬੜੀ ਸੇਫਟੀ ਨਾਲ ਹੌਲੀ ਹੌਲੀ ਆ ਰਹੇ ਸੀ ਸਾਰੇ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਬਈ ਸਾਰਿਆਂ ਨੂੰ ਵੀ ਧੁੰਦ ਦੇ ਜਿਹੜੇ ਥੋੜ੍ਹੇ ਜਿਹੇ ਦਿਨ ਹੈ, ਦਸ ਪੰਦਰਾਂ ਦਿਨ ਦੇ ਨੇ ਨਾ, ਤੇ ਆਪਣੇ ਪਰਿਵਾਰ ਲਈ, ਆਪਣੇ ਆਪ ਲਈ ਤੁਸੀਂ ਥੋੜ੍ਹਾ ਜਿਹਾ ਸੇਫਟੀ ਨਾਲ ਚੱਲੋ। ਗੱਡੀਆਂ ਵਿੱਚ ਜੇ ਜਾਣਾ ਹੈ ਤਾਂ ਆਪਣਾ ਹੀਟਰ ਏਸੀ ਪ੍ਰੋਪਰ ਚਲਾ ਕੇ ਸ਼ੀਸ਼ੇ ਨੂੰ ਸਾਫ਼ ਕਰਦੇ ਰਹੋ ਤੇ ਇੰਡੀਕੇਟਰ ਲਾ ਕੇ ਚੱਲੋ। ਜੇ ਮੋਟਰਸਾਈਕਲ ਤੇ ਜਾਣਾ ਤਾਂ ਸਭ ਤੋਂ ਜ਼ਿਆਦਾ ਡੇਂਜਰਸ ਹੈ, ਤਾਂ ਆਪਣੀ ਚਿੱਟੀ ਪੱਟੀ ਦੇ ਥੱਲੇ ਥੱਲੇ ਚੱਲੋ ਧਿਆਨ ਨਾਲ, ਕਿਉਂਕਿ ਅੱਗੇ ਪਿੱਛੇ ਵਾਲੇ ਦਾ ਕੋਈ ਨਹੀਂ ਭਰੋਸਾ। ਮੈਂ ਤਾਂ ਰੋਡ 'ਤੇ ਚੱਲਣ ਵੇਲੇ ਇੱਕ ਗੱਲ ਸੋਚ ਕੇ ਚੱਲਦਾ ਹੁੰਦਾ ਹਮੇਸ਼ਾ ਕਿ ਜਿਹੜਾ ਅੱਗਿਓਂ ਆ ਰਿਹਾ, ਮੈਨੂੰ ਨਹੀਂ ਪਤਾ ਉਹ ਕੀ ਖਾ ਕੇ ਆ ਰਿਹਾ, ਕੀ ਪੀ ਕੇ ਆ ਰਿਹਾ, ਉਹ ਸੁੱਤਾ ਪਿਆ ਆ ਰਿਹਾ ਜਾਂ ਘਰ ਦੀਆਂ ਟੈਨਸ਼ਨਾਂ ਦਿਮਾਗ 'ਚ ਲੈ ਕੇ ਆ ਰਿਹਾ, ਮੈਨੂੰ ਕੁਝ ਨਹੀਂ ਪਤਾ। ਤੇ ਮੇਰੇ ਜੋ ਪਿੱਛੇ ਆ ਰਿਹਾ ਮੈਨੂੰ ਉਹਦਾ ਵੀ ਨਹੀਂ ਪਤਾ। ਮੈਨੂੰ ਆਪ ਦਾ ਪਤਾ ਕਿ ਮੈਂ ਆਪ ਸੇਫਟੀ ਨਾਲ ਕਿਵੇਂ ਚੱਲਣਾ। ਬਸ ਇਹੀ ਖਿਆਲ ਰੱਖ ਕੇ ਚੱਲੋ, ਸਪੀਡ ਦੀ ਲਿਮਟ ਰੱਖੋ, ਬਸ ਇਹੀ ਤੁਹਾਨੂੰ ਬੇਨਤੀ ਹੈ। ਸੋ ਸਾਰਿਆਂ ਦਾ ਧੰਨਵਾਦ, ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਿੱਤਰੋ, ਇਹ ਮੇਰੇ ਖੇਤ ਦੇ ਨਾਲ ਕਣਕ ਦੋ ਮਹੀਨੇ ਦੀ ਹੋ ਚੁੱਕੀ ਹੈ। ਦੇਖੋ ਕਣਕ ਦਾ ਰੰਗ ਕਿੰਨਾ ਸੋਹਣਾ ਤੇ ਬੂਟੇ ਵੀ ਕਿੰਨੇ ਵਧੀਆ, ਸਤਲੁਜ ਦਰਿਆ ਦੇ ਕੋਲ ਹੈ। ਤੇ ਇਹ ਆਪਣਾ ਪਲਾਟ ਸੀ ਜਿਹੜਾ ਬੂਟਿਆਂ ਦਾ ਆਪਣਾ ਵਢਾਇਆ ਤਾਂ ਲੈਵਲ ਹੋਇਆ ਨਹੀਂ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਤੇ ਖੇਤ ਗਿੱਲਾ ਬਹੁਤ ਹੈ। ਤੇ ਹੁਣ ਇਹਦੇ ਵਿੱਚ ਕੁਝ ਨਹੀਂ ਬੀਜ ਹੋਣਾ। ਆਪਾਂ ਸਲਾਹ ਕਰ ਰਹੇ ਹਾਂ ਕਿ ਫਰਵਰੀ ਦੇ ਵਿੱਚ ਇਹਨੂੰ ਤਿਆਰ ਕਰਕੇ ਹੈ ਨਾ, ਇਹਦੇ ਵਿੱਚ ਮੱਕੀ ਜਾਂ ਕੋਈ ਹੋਰ ਚੀਜ਼ ਬੀਜਦੇ ਹਾਂ ਚਾਰੇ ਵਾਲੀ, ਕਿਉਂਕਿ ਹੋਰ ਤੁਹਾਨੂੰ ਕੋਈ ਆਪਸ਼ਨ ਹੈ ਨਹੀਂ ਇਹਦੇ ਵਿੱਚ ਬੀਜਣ ਦੀ। ਤੁਹਾਡੇ ਹਿਸਾਬ ਨਾਲ ਕਿਆ ਬੀਜਣਾ ਚਾਹੀਦਾ ਮੈਨੂੰ ਦੱਸ ਦਿਓ, ਜਿਹੜੀ ਚੀਜ਼ ਵਧੀਆ ਹੋ ਸਕਦੀ ਹੈ, ਜਿਹੜੀ ਆਪਣੇ ਪੈਸੇ ਪੂਰੇ ਕਰ ਸਕਦੀ ਹੈ। ਬਾਕੀ ਕਿਉਂਕਿ ਅਪ੍ਰੈਲ ਤੋਂ ਬਾਅਦ ਫਿਰ ਇਹਦੇ 'ਚ ਚਾਰਾ ਹੀ ਬੀਜਿਆ ਜਾਣਾ ਜਾਂ ਬਰਸਾਤੀ ਮੱਕੀ ਹੀ ਬੀਜ ਹੋਣੀ ਇੱਥੇ, ਹੋਰ ਤਾਂ ਕੋਈ ਆਪਸ਼ਨ ਹੈ ਨਹੀਂ। ਧੁੰਦ ਵਾਲੀ ਬਾਈ ਵੀ, ਠੰਡ ਨਹੀਂ ਹੈਗੀ ਇੰਨੀ, ਪਰ ਅੱਜ ਧੁੰਦੇ ਹੈ, ਠੰਡ ਘੱਟ ਹੈ। ਲਓ ਵੀ ਮਿੱਤਰੋ, ਟਰੈਕਟਰ ਖੜਾ ਆਪਣਾ ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜਾਹ ਪੰਜਾਹ ਡੀ ਹੈ। ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਉਹ ਤਕਰੀਬਨ ਜ਼ੀਰੋ ਨਾਲ ਦੀ ਹੋਈ ਹੈ, ਦਸ ਪੰਦਰਾਂ ਪੈਸੇ ਟਾਇਰ ਹੈ। ਤੇ ਲੋਕਲ ਟਰੈਕਟਰ ਹੈ ਰੋਪੜ ਦਾ ਆਪਣਾ, ਫਸਟ ਓਨਰ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ। ਜੇ ਕੋਈ ਮੇਰਾ ਵੀਰ ਭਰਾ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਸੰਪਰਕ ਕਰ ਸਕਦਾ ਜੀ, ਪਰ ਨੰਬਰ ਦੇ ਦੇਣਾ ਆਪਾਂ ਨੇ ਟਰੈਕਟਰ ਦੇ ਓਨਰ ਦਾ। ਰੇਤੇ ਦੇ ਕੰਮ ਪਰ ਟਰੈਕਟਰ ਚੱਲਦਾ ਜੀ ਲੋਕਲ ਇਹ, ਰੇਤਾ, ਸੀਮੈਂਟ, ਬਜਰੀ। ਸਾਈਡ ਤੇ ਥੋੜ੍ਹਾ ਮਗਰਾੜ ਲੱਗਿਆ ਹੋਇਆ ਇਹਦਾ। ਬਾਕੀ ਇਹ ਕੰਡੀਸ਼ਨ ਹੈ ਇਹਦੀ। ਤੇ ਵਰਨਾ ਦੀ ਸੀਟ ਲੱਗੀ ਸਭ ਤੋਂ ਬੜੀ ਗੱਲ, ਮਹਿੰਗਾ ਟਰੈਕਟਰ ਤੇ ਮਹਿੰਗੀ ਗੱਡੀ ਦੀ ਸੀਟ। ਭਾਅ ਨਾਲੇ ਮਿਲ ਜਾਣਾ ਬਾਈ, ਕਰ ਲਿਓ ਸੰਪਰਕ ਜੇ ਲੈਣਾ ਹੋਇਆ। ਇਹ ਟਰੈਕਟਰ ਬਵੰਜਾ ਦਸ ਆਪਾਂ ਆਪਣੇ ਪਿੰਡ ਵਿੱਚ ਸੇਲ ਆਊਟ ਕੀਤਾ ਸੀ ਰੋਪੜ ਏਜੰਸੀ ਤੋਂ। ਜਿੱਥੇ ਤੱਕ ਚੱਲਣ ਦੀ ਗੱਲ ਹੈ, ਟਰੈਕਟਰ ਡੇਲੀ ਸਭ ਤੋਂ ਵੱਧ ਚੱਲਦਾ ਐਵਰੇਜ ਕਿਸਾਨਾਂ ਨਾਲ ਦੇ ਵੀ, ਕਿਉਂਕਿ ਅੰਕਲ ਹੁਣੀ ਰੋਜ਼ ਇਹ ਪਰੇ ਘੁੰਮਦੇ ਫਿਰਦੇ ਆਲੇ ਦੁਆਲੇ, ਕਿਤੇ ਵੀ ਜਾਣਾ ਟਰੈਕਟਰ ਤੇ ਜਾਣਾ ਨਹੀਂ। ਮੱਕੀ ਦਾ ਆਟਾ, ਸਰ੍ਹੋਂ ਦਾ ਸਾਗ, ਅੱਜ ਆਪਾਂ ਖਾਵਾਂਗੇ ਚੁੱਲ੍ਹੇ 'ਤੇ ਬਣੀ ਰੋਟੀ ਆਪਣੇ ਕਿਚਨ ਦੇ ਵਿੱਚ। ਆਹ ਪਿਆ ਸਾਗ ਓਏ, ਆਵਾਜ਼ਾਂ ਮਾਰਦਾ ਪਤੀਲੀ ਵਿੱਚ, ਕਹਿੰਦਾ ਆਜੋ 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 ਖਾਈਏ ਸਾਨੂੰ। ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ ਸਾਜਰੇ ਆ ਗਿਆ, ਆਪਾਂ ਨੂੰ ਖਾਣੇ ਨੂੰ ਮਿਲ ਗਿਆ, ਵਾਹਿਗੁਰੂ ਦਾ ਸ਼ੁਕਰ ਹੈ।
ਆਟਾ ਗੁੰਨਿਆ ਜਾ ਰਿਹਾ ਹੈ ਤੇ ਪਹਿਲੀ ਰੋਟੀ ਸਾਡੀ ਥਾਲੀ ਵਿੱਚ ਆਊਗੀ। ਅਵਨੀਤ ਆ ਜਾ, ਉਰੇ ਆ। ਅਵਨੀਤ ਉਰੇ ਆ, ਆ ਲੈ ਫੋਨ। ਆ ਗਿਆ ਭੂਤ। ਬਹਿ ਜਾ ਥੱਲੇ, ਬਹਿ ਜਾ। ਹੈਲੋ, ਸਤਿ ਸ਼੍ਰੀ ਅਕਾਲ ਕਰਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਪਹਿਲਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹਦਾ ਬਹੁਤ ਸੋਹਣਾ ਪੁੱਤ ਸਾਡਾ। ਰਾਧੂ ਕਿੱਥੇ ਹੈ? ਰਾਧਿਆ ਹੈਂ, ਰਾਧਿਆ ਕਿੱਥੇ ਗਈ? ਦੱਸ ਦੇ। ਦੇਖ ਦੇਖ, ਓਪਨ ਜਿਮ ਲਗਾਓ ਭਾਈ। ਹਾਂਜੀ, ਵਾਓ, ਇਹ ਵਾਓ। ਲਓ ਵੀ ਮਿੱਤਰੋ, ਇਹ ਸਕੂਲ ਪਹਿਲਾਂ ਪੰਜਵੀਂ ਤੱਕ ਹੁੰਦਾ ਸੀਗਾ। ਉਹ ਸੈਂਟਰ ਐਸੇ ਸਕੂਲ ਦਾ ਨਾਮ ਲਿਖਿਆ ਵਾ। ਇੱਕੋ ਰੂਮ ਸੀ ਇੱਥੇ ਤੇ ਆਪਾਂ ਇਸੇ ਸਕੂਲ 'ਚ ਪੜ੍ਹੇ ਹਾਂ। ਨਾਲ ਬਾਬੇ ਦੀ ਜਗ੍ਹਾ ਹੈ ਤੇ ਬਾਅਦ 'ਚ ਸਕੂਲ ਹੋ ਗਿਆ ਅੱਠਵੀਂ ਤੱਕ। ਹੁਣ ਤਾਂ ਬਹੁਤ ਵੱਡੀ ਬਿਲਡਿੰਗ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਕਿਸੇ ਵੀ ਪੰਚਾਇਤ ਨੇ, ਕਿਸੇ ਵੀ ਪੰਚਾਇਤ ਮੈਂਬਰ ਨੇ ਜਾਂ ਪਿੰਡ ਦੇ ਮੈਂਬਰ ਨੇ ਆ ਕੇ ਕੋਈ ਦਖਲਅੰਦਾਜ਼ੀ ਨਹੀਂ ਦਿੱਤੀ, ਕਿਉਂਕਿ ਕਿਸੇ ਦਾ ਬੱਚਾ ਇੱਥੇ ਪੜ੍ਹਦਾ ਨਹੀਂ ਹੈਗਾ। ਅਤੇ ਮੋਸਟਲੀ ਹੁਣ ਸਕੂਲ ਦੇ ਵਿੱਚ ਅਠਾਈ ਬੱਚੇ ਰਹਿ ਗਏ ਨੇ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ। ਬੜੀ ਅਫਸੋਸ ਦੀ ਗੱਲ ਹੈ। ਮੈਂ ਤਾਂ ਕਹਿੰਦਾ ਸਰਕਾਰ ਨੂੰ ਵੀ ਤਿੰਨ ਪਿੰਡਾਂ 'ਚ ਇੱਕ ਸਕੂਲ ਕਰ ਦੇਣਾ ਚਾਹੀਦਾ, ਜਿਹਦੇ ਨਾਲ ਸਟਾਫ ਵੀ ਪੂਰਾ ਹੋ ਜਾਂਦਾ ਅਤੇ ਬੱਚੇ ਵੀ। ਹੁਣ ਘਰ ਘਰ ਸਕੂਲ ਕਰਤੇ, ਜਿਸ ਕਰਕੇ ਬੱਚੇ ਵੀ ਜ਼ਿਆਦਾ ਹੈ ਨਹੀਂ। ਜਿਹੜਾ ਬੱਚਿਆਂ ਦਾ ਰੁਝਾਨ ਹੈ ਜ਼ਿਆਦਾ, ਉਹ ਪ੍ਰਾਈਵੇਟ ਸਕੂਲਾਂ ਵੱਲ ਹੈ। ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ, ਮੇਰੇ ਵੀ ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ। ਤਾਂ ਕਾਰਨ ਇਹ ਹੈ ਕਿ ਸਕੂਲ ਦੇ ਵਿੱਚ ਸਿਰਫ ਇੱਕ ਟੀਚਰ ਹੈ ਅਤੇ ਅਠਾਈ ਬੱਚੇ, ਤੁਸੀਂ ਲਾ ਲਓ ਵੀ ਸਾਰੇ ਫਿਰ ਬੱਚਿਆਂ ਦਾ ਮਾਹੌਲ ਹੀ ਨਹੀਂ ਬਣ ਪਾਉਂਦਾ ਉਸ ਤਰੀਕੇ ਦਾ। ਜਦੋਂ ਅਸੀਂ ਪੰਚਾਇਤ ਮੈਂਬਰਾਂ ਨਾਲ ਗੱਲ ਕਰਦੇ ਹਾਂ ਜਾਂ ਸਰਪੰਚਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਇਸ ਚੀਜ਼ ਬਾਰੇ ਕਦੇ ਫੋਕਸ ਨਹੀਂ ਕੀਤਾ। ਵੋਟਾਂ ਦੇ ਵਿੱਚ ਕਦੇ ਵੀ ਅੱਜ ਤੱਕ ਇਸ ਚੀਜ਼ ਦਾ ਜ਼ਿਕਰ ਤੱਕ ਨਹੀਂ ਆਇਆ। ਬੜੀ ਅਫਸੋਸ ਦੀ ਗੱਲ ਹੈ ਕਿ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੇਰੇ ਪਿੰਡ ਵਿੱਚ ਖਾਸ ਕਰਕੇ ਪਿਛਲੇ ਦਸ ਸਾਲਾਂ ਦੇ ਵਿੱਚ ਕਿਸੇ ਵੀ ਸਰਪੰਚ ਨੇ ਜਾਂ ਕਿਸੇ ਵੀ ਪੰਚਾਇਤ ਮੈਂਬਰ ਨੇ ਆ ਕੇ ਇਹ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਕਿ ਸਕੂਲ ਬਾਰੇ ਕੋਈ ਸੋਚਿਆ ਜਾਵੇ। ਜਿਹੜਾ ਵੀ ਸਰਪੰਚੀ ਨੂੰ ਖੜੂਗਾ ਜਾਂ ਹੋਰ ਵੀ ਜਿਹੜਾ ਪ੍ਰੀਸ਼ਦ ਬਲਾਕ ਸੰਮਤੀ ਐਮ ਐਲ ਏ ਨੂੰ ਖੜੂਗਾ, ਬਸ ਉਹਨਾਂ ਦਾ ਇੱਕੋ ਮੋਟੋ ਹੁੰਦਾ ਹੈ ਕਿ ਗਲੀਆਂ ਨਾਲੀਆਂ ਬਣਵਾ ਲਓ, ਪਿੰਡ ਦੀ ਸਫਾਈ ਕਰਾ ਲਓ, ਆਹ ਕਰ ਲਓ, ਵੋ ਕਰ ਲਓ, ਹੈ ਨਾ, ਜਾਂ ਸ਼ਮਸ਼ਾਨ ਘਾਟਾਂ ਦੇ ਉੱਪਰ ਤੀਹ ਤੀਹ ਲੱਖ ਰੁਪਏ ਲਾ ਲਓ ਮੋਸਟਲੀ। ਪਰ ਮੇਰੀ ਬਸ ਇੱਕੋ ਥਿੰਕਿੰਗ ਹੈ, ਜਿਹੜੀ ਸ਼ਮਸ਼ਾਨ ਘਾਟ 'ਤੇ ਆਪਾਂ ਤੀਹ ਲੱਖ ਰੁਪਏ ਲਾ ਰਹੇ, ਕਿਸ ਚੀਜ਼ ਵਾਸਤੇ ਲਾ ਰਹੇ? ਉੱਥੇ ਕਿਹੜਾ ਬੈਠ ਕੇ ਬੱਚਿਆਂ ਨੇ ਪੜ੍ਹਨਾ ਹੈ? ਜਿੱਥੋਂ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੈ, ਉਸ ਸਕੂਲ ਦੇ ਉੱਪਰ ਪੈਸਾ ਲਾ ਲਓ। ਪੰਚਾਇਤ ਦੇ ਪੈਸੇ ਨਾਲ ਤੁਸੀਂ ਦੋ ਚਾਰ ਟੀਚਰ ਵਲੰਟੀਅਰ ਰੱਖ ਸਕਦੇ ਨੇ, ਹੈ ਨਾ।
ਮੈਂ ਤਾਂ ਇਹ ਕਹਿੰਦਾ, ਮੇਰੀ ਥਿੰਕਿੰਗ ਇਹ ਵੀ ਹੈਗੀ ਹੈ ਕਿ ਜੇ ਮੰਨ ਕੇ ਚਲੋ ਮੇਰੇ ਦੋ ਬੱਚੇ ਪੜ੍ਹਦੇ ਹੈ ਨਾ ਪ੍ਰਾਈਵੇਟ ਸਕੂਲ ਦੇ ਵਿੱਚ, ਮੈਂ ਉਹਨਾਂ ਦਾ ਤਿੰਨ ਤਿੰਨ ਹਜ਼ਾਰ ਰੁਪਏ ਫੀਸ ਭਰਨ ਲੱਗਿਆ ਵਾ। ਤਾਂ ਮੈਂ ਕਈ ਵਾਰੀ ਬੈਠ ਕੇ ਡਿਸਕਸ਼ਨ ਕੀਤੀ ਬਹੁਤ ਸਾਰੇ ਲੋਕਾਂ ਨਾਲ ਕਿ ਆਪਾਂ ਯਾਰ ਸਕੂਲ ਨੂੰ ਅਪਗ੍ਰੇਡ ਕਰਦੇ ਹਾਂ, ਆਪਣੇ ਬੱਚਿਆਂ ਨੂੰ ਇੱਥੇ ਲਾਉਂਦੇ ਹਾਂ। ਇੱਕ ਤਾਂ ਘਰ ਦੇ ਵਿੱਚ ਸਕੂਲ ਹੈ, ਬੱਸਾਂ ਦੀ ਕੋਈ ਦਿੱਕਤ ਨਹੀਂ ਹੈਗੀ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਹੈਗੀ, ਹੈ ਨਾ। ਕਿ ਪਰ ਹੈੱਡ ਅਸੀਂ ਇੱਕ ਬੱਚੇ ਦਾ ਜੇ ਪੰਜ ਪੰਜ ਸੌ ਰੁਪਈਆ ਜਾਂ ਹਜ਼ਾਰ ਹਜ਼ਾਰ ਰੁਪਈਆ ਆਪਾਂ ਇੱਥੇ ਵੀ ਦਈਏ ਅਤੇ ਇੱਥੇ ਦੋ ਤਿੰਨ ਟੀਚਰ ਅਸੀਂ ਪਿੰਡ ਦੇ ਵਧੀਆ ਮੁੰਡੇ ਕੁੜੀਆਂ ਜਿਹੜੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਐਜ਼ ਏ ਵਲੰਟੀਅਰ ਇੱਥੇ ਰੱਖ ਲੈਂਦੇ ਹਾਂ ਅਤੇ ਸਕੂਲ ਦਾ ਮਾਹੌਲ ਵੀ ਵਧੀਆ ਹੋ ਜਾਊਗਾ ਅਤੇ ਸਾਡੀ ਐਜੂਕੇਸ਼ਨ ਵੀ ਫਰੀ ਹੋ ਜਾਊਗੀ ਅਤੇ ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ, ਉਹ ਇਹਨਾਂ ਸਕੂਲਾਂ ਵਿੱਚੋਂ ਹੀ ਨਿਕਲਣਾ। ਮੈਂ ਅੱਜ ਤੱਕਰ ਕਿਸੇ ਵੀ ਅਕੈਡਮੀ, ਕਿਸੇ ਵੀ ਪ੍ਰਾਈਵੇਟ ਸੈਕਟਰ ਦੇ ਸਕੂਲਾਂ 'ਚ ਪੜ੍ਹੇ ਹੋਏ ਨਿਆਣੇ, ਸਾਡੇ ਪਿੰਡ ਦੇ ਮੋਸਟਲੀ ਕਿੰਨੇ ਨਿਆਣੇ ਪੜ੍ਹੇ, ਲੇਕਿਨ ਸਾਰਿਆਂ ਦੀ ਐਂਡ ਦੇ ਐਂਡ ਇੱਕੋ ਸੋਚ ਹੈ ਕਿ ਪਹਿਲਾਂ ਤਾਂ C B S E convent ਸਕੂਲਾਂ ਦੇ ਬੱਚਿਆਂ ਨੂੰ ਪੜ੍ਹਾ ਕੇ ਪੈਸੇ ਬਰਬਾਦ ਕਰੋ। ਨੰਬਰ ਦੋ, ਐਂਡ ਦੇ ਵਿੱਚ ਰਿਜ਼ਲਟ ਕਿਆ ਆਉਂਦਾ? ਪਲੱਸ ਟੂ ਕਰਨ ਦੇ ਬਾਅਦ ਬੱਚੇ ਨੂੰ ਆਈਲੈਟਸ ਕਰਾਓ ਅਤੇ ਕੈਨੇਡਾ ਭੇਜ ਦਿਓ ਪੱਚੀ ਤੀਹ ਲੱਖ ਰੁਪਏ ਲਾ ਕੇ। ਉਹ ਜੇ ਸੀ ਬੀ ਐਸ ਈ ਵਿੱਚ ਪੜ੍ਹਾ ਕੇ ਵੀ ਤੁਸੀਂ ਬੱਚੇ ਕੈਨੇਡਾ ਹੀ ਭੇਜਣੇ, ਫਿਰ ਸਰਕਾਰੀ ਮਾੜਾ ਹੈ। ਸਰਕਾਰੀ 'ਚ ਪੜ੍ਹਾ ਕੇ ਪਲੱਸ ਟੂ ਦੇ ਬਾਅਦ ਵੈਸੇ ਹੀ ਆਈਲੈਟਸ ਨੂੰ ਜਿੱਥੇ ਤਿੰਨ ਮਹੀਨੇ ਲੱਗਣੇ, ਉਰੇ ਛੇ ਮਹੀਨੇ ਲੱਗ ਜੂ ਵੱਧ ਤੋਂ ਵੱਧ। ਵੀਹ ਪੱਚੀ ਲੱਖ ਲਾ ਕੇ ਬੱਚੇ ਨੂੰ ਤੁਸੀਂ ਬਾਹਰ ਭੇਜ ਦਿਓ, ਪਰ ਕਮ ਸੇ ਕਮ ਉੱਧਰ ਵਾਲੇ ਪੈਸੇ ਦੀ ਬਰਬਾਦੀ ਤਾਂ ਰੋਕੋ ਆਪਣੀ। ਜਾਂ ਤਾਂ ਤੁਸੀਂ ਉਹਨਾਂ ਸਕੂਲਾਂ 'ਚ, ਕਨਵੈਂਟ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾ ਕੇ ਆਈ ਪੀ ਐਸ, ਪੀ ਸੀ ਐਸ ਬੜੇ ਲੈਵਲ 'ਤੇ ਲੈ ਕੇ ਜਾਓ, ਜੱਜ ਬਣਾਓ, ਕੋਈ ਸੀ ਏ ਬਣਾਓ, ਪਰ ਮੁੱਕਦੀ ਗੱਲ ਉੱਥੇ ਜਾ ਕੇ ਕੈਨੇਡਾ ਅਮਰੀਕਾ 'ਚ ਜਾ ਕੇ, ਹੈ ਨਾ। ਅਤੇ ਮੈਨੂੰ ਲੱਗਦਾ ਨਹੀਂ ਕਿ ਇਹ ਸੰਦਰਭ ਜਿਹੜਾ ਵਧੀਆ ਹੈ। ਆਉਣੇ ਵਾਲਾ ਜਿਹੜਾ ਭਵਿੱਖ ਆ, ਉਹ ਬੜੀ ਚਿੰਤਾਪੂਰਨ ਹੈ, ਕਿਉਂਕਿ ਸਰਕਾਰ ਜੋਬ ਤਾਂ ਪਹਿਲਾਂ ਨਹੀਂ ਦੇ ਰਹੀ, ਬਾਕੀ ਆਪਣਾ ਕੰਮ ਕੋਈ ਕਰਨਾ ਨਹੀਂ ਚਾਹੁੰਦਾ। ਮਾਂ ਬਾਪ ਤੇ ਵੈਸੇ ਕੋਈ ਪੰਜਾਹ ਸੱਠ ਹਜ਼ਾਰ ਰੁਪਏ ਮੰਗ ਲਵੇ ਕੰਮ ਕਰਨੇ ਵਾਸਤੇ, ਮਾਂ ਬਾਪ ਮਨਾ ਕਰ ਦੂੰਗਾ, ਪਰ ਜੇ ਕੈਨੇਡਾ ਦਾ ਨਾਂ ਰੱਖ ਲਵੇ ਬੱਚਾ ਵੀ ਮੈਂ ਬਾਹਰ ਜਾਣਾ, ਤਾਂ ਮਾਂ ਬਾਪ ਸਾਰੇ ਪੈਸੇ ਭਰਨ ਨੂੰ ਤਿਆਰ ਹੈ, ਚਾਹੇ ਉਹਦਾ ਜ਼ਮੀਨ ਤੱਕ ਵਿਕ ਜਾਵੇ। ਸੋ ਮੇਰਾ ਕੰਸਰਨ ਸਿਰਫ ਇਹੀ ਸੀ ਕਿ ਬੱਚਿਆਂ ਨੂੰ ਲੈ ਕੇ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਸਰਕਾਰੀ ਸਕੂਲ ਤੋਂ ਬੈਸਟ ਆਪਸ਼ਨ ਕੋਈ ਨਹੀਂ ਹੈਗੀ, ਕਿਉਂਕਿ ਇੱਥੇ ਜਿਹੜੇ ਟੀਚਰ ਦੀ ਸੈਲਰੀ ਵੀ ਹੈ ਨਾ ਸੱਠ ਸੱਤਰ ਹਜ਼ਾਰ, ਲੱਖ ਲੱਖ ਰੁਪਏ ਹੈ, ਅਤੇ ਜਿਹੜੇ ਸੈਕ ਪ੍ਰਾਈਵੇਟ ਸੈਕਟਰ ਸਾਡੇ ਬੱਚੇ ਪੜ੍ਹਦੇ ਨਾ, ਉੱਥੇ ਜਿਹੜੇ ਟੀਚਰਾਂ ਦੀ ਸੈਲਰੀ ਆ ਉਹ ਬਾਰਾਂ ਚੌਦਾਂ ਪੰਦਰਾਂ ਹਜ਼ਾਰ ਤੱਕ ਸੀਮਿਤ ਹੈ, ਅਤੇ ਅਸੀਂ ਉੱਥੇ ਆਪਣੇ ਬੱਚਿਆਂ ਨੂੰ ਭੇਜ ਰਹੇ। ਨੌਲੇਜ ਇਹਨਾਂ ਦੀ ਜ਼ਿਆਦਾ ਹੋਊਗੀ ਜਾਂ ਉਹਨਾਂ ਦੀ ਜ਼ਿਆਦਾ ਹੋਊਗੀ? ਸਿਰਫ ਅਸੀਂ ਇੱਕ ਇੰਗਲਿਸ਼ ਦੀ ਦੌੜ ਦੀ ਖਾਤਰ ਲੋਕੀ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਾ ਰਹੇ ਕਿ ਸਾਡੇ ਬੱਚੇ ਅੰਗਰੇਜ਼ੀ ਬੋਲਣ, ਇਹ ਕਰਨ, ਉਹ ਕਰਨ। ਜਿੱਥੇ ਤੱਕ ਮੈਂ ਸਮਝ ਸਕਿਆ, ਮੈਂ ਪੇਰੈਂਟਸ ਮੀਟਿੰਗ 'ਤੇ ਵੀ ਜਾ ਕੇ ਦੇਖਿਆ, ਸਕੂਲਾਂ ਦਾ ਸਾਰਾ ਸਿਸਟਮ ਦੇਖ ਲਿਆ, ਪਰ ਮੈਨੂੰ ਹੁਣ ਤੱਕ ਉੱਥੇ ਕੁਛ ਵੀ ਨਜ਼ਰ ਨਹੀਂ ਆਇਆ ਸਿਵਾਏ ਪੈਸੇ ਦੀ ਲੁੱਟ ਤੋਂ। ਬੱਚੇ ਨੂੰ ਬੈਠਣਾ ਉੱਠਣਾ ਤੁਸੀਂ ਆਪਣੇ ਘਰ ਦੇ ਮਾਹੌਲ ਤੋਂ ਡਿਪੈਂਡ ਕਰਦਾ। ਜੇ ਤੁਸੀਂ ਸਰਕਾਰੀ ਸਕੂਲ 'ਚ ਵੀ ਬੱਚੇ ਨੂੰ ਪੜ੍ਹਾਉਂਦੇ ਹੋ, ਜੇ ਘਰ ਦਾ ਮਾਹੌਲ ਵਧੀਆ ਹੈ ਤਾਂ ਬੱਚਾ ਆਟੋਮੈਟਿਕਲੀ ਪੜ੍ਹੂਗਾ, ਉਹਦੇ ਅੰਦਰ ਸ਼ੌਂਕ ਜਾਗੂਗਾ। ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਆ ਹੈ? ਸਿਰਫ ਅਸੀਂ ਟੈਨਸ਼ਨ, ਬਸ ਆਹ ਹੈਗਾ ਕਿ ਜਨਾਨੀਆਂ ਨੂੰ ਕਿ ਬੱਚਾ ਸਕੂਲ ਨੂੰ ਜਾਂਦਾ, ਉਹਦੀ ਵਰਦੀ ਧੋ ਕੇ ਪਾਉਣੀ ਹੈ, ਸਕੂਲ ਤੋਂ ਆ ਕੇ ਖੋਲ੍ਹਣੀ ਹੈ, ਕਿਤਾਬਾਂ ਸੰਭਾਲ ਕੇ ਰੱਖਣੀਆਂ, ਕਿਉਂਕਿ ਉੱਥੇ ਸਾਡੇ ਪੈਸੇ ਲੱਗਦੇ ਆ ਹਰ ਇੱਕ ਚੀਜ਼ ਲੈਣ ਦੇ। ਅਤੇ ਇੱਥੇ ਹਰ ਕੁਛ ਸਾਨੂੰ ਫਰੀ ਮਿਲਦਾ ਅਤੇ ਮਾਂ ਬਾਪ ਨੂੰ ਕਦਰ ਹੀ ਨਹੀਂ ਹੈਗੀ ਕਿ ਸਾਡਾ ਬੱਚਾ ਸਕੂਲ ਕਦੋਂ ਗਿਆ, ਉਹਨੂੰ ਰੋਟੀ ਤਾਂ ਸਕੂਲ 'ਚ ਮਿਲ ਹੀ ਜਾਣੀ ਹੈ, ਵਰਦੀ ਫਟ ਗਈ ਕੋਈ ਗੱਲ ਨਹੀਂ, ਨਵੀਂ ਮਿਲ ਜਾਣੀ ਹੈ। ਇਸ ਕਰਕੇ ਸਾਡੇ ਲੋਕ ਇੱਥੇ ਕਾਮਯਾਬ ਨਹੀਂ ਹੋ ਪਾ ਰਹੇ।
ਸੋ ਭਾਈ ਮੇਰੀ ਬੇਨਤੀ ਨੂੰ ਅਮਲ 'ਚ ਲਿਆਓ। ਮੈਂ ਤਾਂ ਸਾਰੇ ਹੀ ਵੀਡੀਓ ਦੇਖਣ ਵਾਲੇ ਮਿੱਤਰ ਸੱਜਣਾਂ ਨੂੰ ਇਹ ਗੱਲ ਕਹੂੰਗਾ, ਹਰੇਕ ਪਿੰਡ ਪੱਧਰ ਤੇ, ਹਰੇਕ ਲੈਵਲ ਤੇ, ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਪਿੰਡ ਆ, ਬਾਰਾਂ ਹਜ਼ਾਰ ਛੇ ਸੌ ਦੇ ਤਕਰੀਬਨ, ਤੇ ਮੇਰੇ ਹਿਸਾਬ ਨਾਲ ਅੱਠ ਦਸ ਹਜ਼ਾਰ ਸਕੂਲ ਵੀ ਹੋਊਗਾ, ਕਿਉਂਕਿ ਹਰੇਕ ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਤੇ ਮਿਡਲ ਸਕੂਲ ਹੈਗਾ ਹੈ। ਤੇ ਕੋਸ਼ਿਸ਼ ਕਰੋ ਯਾਰ, ਆਪਾਂ ਇਕੱਠੇ ਹੋ ਕੇ ਆਪਣੇ ਆਪਣੇ ਪਿੰਡ ਦੇ ਸਕੂਲ ਨੂੰ ਕਾਮਯਾਬ ਕਰੀਏ। ਤੇ ਜਿਹੜਾ ਬੱਚਿਆਂ ਨੂੰ ਇਤਿਹਾਸ ਹੈ, ਹਿਸਟਰੀ, ਉਹ ਸਰਕਾਰੀ ਸਕੂਲਾਂ ਤੋਂ ਹੀ ਪਤਾ ਲੱਗਣਾ ਹੈ। ਪ੍ਰਾਈਵੇਟ ਸਕੂਲਾਂ ਵਿੱਚ ਜਾ ਕੇ ਤਾਂ ਬੱਚਿਆਂ ਦੇ ਉਹਦੇ ਘਰਦਿਆਂ ਨੂੰ ਇਹ ਵੀ ਨਹੀਂ ਪਤਾ ਕਿ ਹਿਸਟਰੀ ਸਾਡੀ ਹੈ ਕਿਆ ਹੈ। ਅਸੀਂ ਆਪਣਾ ਪਿਛੋਕੜੇ ਭੁੱਲਦੇ ਜਾ ਰਹੇ।